ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੰਸਦ ਦਾ ਮੌਨਸੂਨ ਇਜਲਾਸ ਚੱਲ ਰਿਹਾ ਹੈ, ਬਜਟ ਪੇਸ਼ ਹੋ ਚੁੱਕਿਆ ਹੈ, ਬਜਟ ਦੇ ਉੱਤੇ ਚਰਚਾ ਵੀ ਕੁੱਲ ਮਿਲਾ ਕੇ ਸੰਪੂਰਨ ਹੋ ਚੁੱਕੀ ਹੈ ਤੇ ਹੁਣ ਵੱਖ-ਵੱਖ ਮੁੱਦੇ ਵੱਖ-ਵੱਖ ਹਲਕਿਆਂ ਦੇ, ਵੱਖ-ਵੱਖ ਇਲਾਕਿਆਂ ਦੇ ਮੈਂਬਰ ਪਾਰਲੀਮੈਂਟਸ ਵੱਲੋਂ ਚੁੱਕੇ ਜਾ ਰਹੇ ਨੇ ਤੇ ਵਿਦੇਸ਼ ਗਏ ਵਿਦਿਆਰਥੀਆਂ ਦਾ ਮੁੱਦਾ ਚੁੱਕਿਆ ਗਿਆ ਹੈ ਕੇਰਲਾ ਦੇ ਮੈਂਬਰ ਪਾਰਲੀਮੈਂਟ KodikunnilSuresh ਹੋਰਾਂ ਵੱਲੋਂ। ਉਹਨਾਂ ਨੇ ਇਸ ਮੁੱਦੇ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ ਕਿ ਜਿਹੜੇ ਵਿਦੇਸ਼ ਦੇ ਵਿੱਚ ਨੌਜਵਾਨ ਜਾਂਦੇ ਨੇ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਕਿੰਨੇ ਕੁ ਪੜ੍ਹ ਰਹੇ ਨੇ, ਕਿੰਨਿਆਂ ਕੁ ਦੀਆਂ ਜਾਨਾਂ ਚਲੀਆਂ ਗਈਆਂ ਨੇ, ਕਿੰਨੇ ਕੁ ਸੈਟਲ ਹੋ ਗਏ ਨੇ। ਤਾਂ ਇਹਦਾ ਜਿਹੜਾ ਜਵਾਬ ਵਿਦੇਸ਼ ਮੰਤਰਾਲੇ ਵੱਲੋਂ ਲੋਕ ਸਭਾ ਦੇ ਵਿੱਚ ਹੀ ਦਿੱਤਾ ਗਿਆ ਹੈ। ਤਾਂ ਜਵਾਬ ਸੁਣ ਕੇ ਵੀ ਤੁਹਾਨੂੰ ਹੈਰਾਨੀ ਹੋਵੇਗੀ ਕਿ ਕਿੰਨੇ ਕੁ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ ਸੰਘਰਸ਼ ਕਰ ਰਹੇ ਨੇ, ਕਿੰਨੇ ਵਿਦਿਆਰਥੀ ਪੜ੍ਹ ਰਹੇ ਨੇ, ਕਿਹੜੇ ਸਾਲ ਦੇ ਵਿੱਚ ਕਿੰਨੇ ਕੁ ਗਏ ਤੇ ਕਿੰਨੇ ਕੁ ਵਿਦਿਆਰਥੀਆਂ ਦੀਆਂ ਇਸ ਦੌਰਾਨ ਜਾਨਾਂ ਚਲੀਆਂ ਗਈਆਂ। ਤੇ ਵੈਸੇ ਵੀ ਵਿਦੇਸ਼ ਮੰਤਰਾਲੇ ਦੇ ਮੁਤਾਬਕ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕਹਿੰਦੇ ਅਸੀਂ ਕਈ ਤਰ੍ਹਾਂ ਦੀਆਂ ਮੁਹਿੰਮਾਂ ਚਲਾਈਆਂ, ਆਪਰੇਸ਼ਨ ਚਲਾਏ, ਜਿਹਦੇ ਵਿੱਚ ਵਿਦਿਆਰਥੀਆਂ ਨੂੰ ਕਹਿੰਦੇ Vande Matram Mission ਰਾਹੀਂ ਭਾਰਤ ਲਿਆਂਦਾ ਗਿਆ। ਇਸ ਤੋਂ ਇਲਾਵਾ ਯੂਕਰੇਨ ਤੋਂ ਆਪਰੇਸ਼ਨ ਗੰਗਾ ਚਲਾਇਆ ਗਿਆ ਤਾਂ ਜੋ ਵਿਦਿਆਰਥੀਆਂ ਨੂੰ ਸਹੀ ਸਲਾਮਤ ਭਾਰਤ ਲਿਆਂਦਾ ਜਾ ਸਕੇ। ਇਜ਼ਰਾਈਲ ਤੋਂ ਵਿਦਿਆਰਥੀਆਂ ਨੂੰ ਲਿਆਉਣ ਵਾਸਤੇ Mission Ajay ਚਲਾਇਆ ਗਿਆ। ਬੰਗਲਾਦੇਸ਼ ਤੋਂ ਵੀ ਭਾਰਤੀ ਹਾਈ ਕਮਿਸ਼ਨ ਨੇ ਵਿਦਿਆਰਥੀਆਂ ਨੂੰ ਵਾਪਸ ਲਿਆਂਦਾ ਹੈ। ਤੇ ਇਸ ਤੋਂ ਇਲਾਵਾ ਇੰਡੀਅਨ ਮਿਸ਼ਨ ਨੇ ਵਿਦਿਆਰਥੀਆਂ ਦੇ ਲਈ ਇੱਕ ਮਦਦ ਨਾਂ ਦਾ ਪੋਰਟਲ ਵੀ ਸ਼ੁਰੂ ਕੀਤਾ ਹੈ। ਪਰ ਜਿਹੜੇ ਅੰਕੜੇ ਨੇ ਉਹ ਅੰਕੜੇ ਕੁਝ ਹੋਰ ਹੀ ਕਹਿੰਦੇ ਨੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪੁਆਇੰਟ ਤੇਤੀ ਮਿਲੀਅਨ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਨੇ, ਜਿਹਦੇ ਵਿੱਚ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਸੱਤ ਲੱਖ ਪੰਜਾਹ ਹਜ਼ਾਰ ਜਿਹੜੇ ਸੀਗੇ ਵਿਦਿਆਰਥੀ ਉੱਥੇ ਸੀਗੇ। ਦੋ ਹਜ਼ਾਰ ਤੇਈ ਦੇ ਵਿੱਚ ਨੌ ਲੱਖ ਤੀਹ ਹਜ਼ਾਰ ਹੋ ਗਏ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਲੱਖ ਤੀਹ ਹਜ਼ਾਰ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਨੇ। ਤੇ ਇੱਕ ਜਨਵਰੀ ਤੱਕ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਅੰਕੜਾ ਹੈ ਉਹ ਹੈਗਾ ਜੀ ਤੇਰਾਂ ਪੁਆਇੰਟ ਪੈਂਤੀ ਲੱਖ ਵਿਦਿਆਰਥੀਆਂ ਦਾ। ਤੇ ਵੱਖ-ਵੱਖ ਜੇਕਰ ਆਪਾਂ ਗੱਲ ਕਰੀਏ ਕੰਟਰੀਜ਼ ਦੀ ਤਾਂ ਕਿੱਥੇ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਕੈਨੇਡਾ ਦੇ ਵਿੱਚ ਸਭ ਤੋਂ ਵੱਧ ਵਿਦਿਆਰਥੀ ਨੇ ਚਾਰ ਲੱਖ ਸਤਾਈ ਹਜ਼ਾਰ ਤੇ ਇਸ ਤੋਂ ਇਲਾਵਾ ਯੂ ਐਸ ਦੇ ਵਿੱਚ ਤਿੰਨ ਲੱਖ ਸੈਂਤੀ ਹਜ਼ਾਰ ਵਿਦਿਆਰਥੀ ਨੇ, ਯੂਕੇ ਦੇ ਵਿੱਚ ਇੱਕ ਲੱਖ ਪਚਾਸੀ ਹਜ਼ਾਰ ਵਿਦਿਆਰਥੀ ਨੇ, ਆਸਟ੍ਰੇਲੀਆ ਦੇ ਵਿੱਚ ਇੱਕ ਲੱਖ ਬਾਈ ਹਜ਼ਾਰ ਨੇ, ਜਰਮਨੀ ਦੇ ਵਿੱਚ ਬਿਆਲੀ ਹਜ਼ਾਰ ਨੌ ਸੌ ਸਤਾਨਵੇਂ ਵਿਦਿਆਰਥੀ ਵਿੱਦਿਆ ਹਾਸਲ ਕਰ ਰਹੇ ਨੇ। ਇੱਥੇ ਬਸ ਨਹੀਂ, ਯੂ ਏ ਈ ਦੇ ਵਿੱਚ ਵੀ ਪੱਚੀ ਹਜ਼ਾਰ ਵਿਦਿਆਰਥੀ ਨੇ, ਰਸ਼ੀਆ ਦੇ ਵਿੱਚ ਚੌਵੀ ਹਜ਼ਾਰ ਨੌ ਸੌ ਚਾਲੀ ਵਿਦਿਆਰਥੀ ਵਿੱਦਿਆ ਹਾਸਲ ਕਰ ਰਹੇ ਨੇ, ਪਚਾਸੀ ਸੌ ਅੱਸੀ ਵਿਦਿਆਰਥੀ ਚਾਈਨਾ ਦੇ ਵਿੱਚ ਨੇ ਭਾਰਤੀ, ਨਿਊਜ਼ੀਲੈਂਡ ਦੇ ਵਿੱਚ ਤਿਹੱਤਰ ਸੌ ਵਿਦਿਆਰਥੀ ਨੇ ਤੇ ਸਾਡਾ ਜਿਹੜਾ ਗੁਆਂਢੀ ਮੁਲਕ ਆ ਨੇਪਾਲ, ਉਹਦੇ ਵਿੱਚ ਵੀ ਇੱਕੀ ਸੌ ਚੌਂਤੀ ਵਿਦਿਆਰਥੀ ਪੜ੍ਹਾਈ ਵਾਸਤੇ ਗਏ ਹੋਏ ਨੇ। ਸਿੰਗਾਪੁਰ ਦੇ ਵਿੱਚ ਦੋ ਹਜ਼ਾਰ ਨੇ ਤੇ ਜਾਪਾਨ ਦੇ ਵਿੱਚ ਪੰਦਰਾਂ ਸੌ ਬੱਤੀ ਤੇ ਈਰਾਨ ਦੇ ਵਿੱਚ ਇੱਕ ਹਜ਼ਾਰ ਵੀਹ ਵਿਦਿਆਰਥੀ ਪੜ੍ਹਾਈ ਕਰ ਰਹੇ ਨੇ। ਤੇ ਸਾਡਾ ਬਿਲਕੁਲ ਨਾਲ ਲੱਗਵਾਂ ਜਿਹੜਾ ਮੁਲਕ ਹੈ ਪਾਕਿਸਤਾਨ, ਉਹਦੇ ਵਿੱਚ ਵੀ ਭਾਰਤੀ ਵਿਦਿਆਰਥੀ ਚੌਦਾਂ ਨੇ ਜਿਹੜੇ ਪੜ੍ਹ ਰਹੇ ਨੇ। ਤੇ ਇਸ ਤੋਂ ਇਲਾਵਾ ਯੂਕਰੇਨ ਦੇ ਵਿੱਚ ਜਦੋਂ ਰਸ਼ੀਆ ਦੇ ਨਾਲ ਜੰਗ ਲੱਗਦੀ ਹੈ ਤਾਂ ਉੱਥੋਂ ਵਿਦਿਆਰਥੀਆਂ ਨੂੰ ਰੈਸਕਿਊ ਕੀਤਾ ਗਿਆ ਸੀਗਾ, ਵਾਪਸ ਲਿਆਂਦਾ ਗਿਆ ਸੀ। ਤਾਂ ਅਜੇ ਵੀ ਉੱਥੇ ਜਿਹੜੀਆਂ ਐਡਮਿਸ਼ਨਸ ਨੇ, ਦਾਖਲੇ ਸ਼ੋਅ ਹੋ ਰਹੇ ਨੇ ਪੱਚੀ ਸੌ ਦਸ ਵਿਦਿਆਰਥੀਆਂ ਦੇ। ਉਹ ਵਿਦਿਆਰਥੀ ਉੱਥੇ ਹੈਗੇ ਨੇ ਜਾਂ ਵਾਪਸ ਪਰਤ ਆਏ ਨੇ ਜਾਂ ਫਿਰ ਕਿਸੇ ਆਨਲਾਈਨ ਤਰੀਕੇ ਦੇ ਨਾਲ ਪੜ੍ਹਾਈ ਕਰ ਰਹੇ ਨੇ, ਪਰ ਰਜਿਸਟਰਡ ਜਿਹੜੇ ਵਿਦਿਆਰਥੀ ਨੇ ਯੂਕਰੇਨ ਦੇ ਵਿੱਚ ਫਿਲਹਾਲ ਪੱਚੀ ਸੌ ਦਸ ਅਜੇ ਵੀ ਨੇ। ਤੇ ਇਸ ਤੋਂ ਇਲਾਵਾ ਅੜਤਾਲੀ ਵਿਦਿਆਰਥੀਆਂ ਨੂੰ ਅਮਰੀਕਾ ਨੇ ਡਿਪੋਰਟ ਵੀ ਕੀਤਾ ਹੈ, ਕਿਉਂਕਿ ਉੱਥੇ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਅੰਕੜੇ ਨੇ ਉਹ ਇਹ ਨੇ ਕਿ ਕੀਮਤੀ ਜਾਨਾਂ ਵਿਦਿਆਰਥੀਆਂ ਦੀਆਂ ਵਿਦੇਸ਼ਾਂ ਦੇ ਵਿੱਚ ਚਲੀਆਂ ਗਈਆਂ। ਪਿਛਲੇ ਪੰਜ ਸਾਲਾਂ ਦੇ ਦੌਰਾਨ ਛੇ ਸੌ ਤੇਤੀ ਵਿਦਿਆਰਥੀਆਂ ਨੇ ਆਪਣੀਆਂ ਜਾਨਾਂ ਉੱਥੇ ਗਵਾ ਦਿੱਤੀਆਂ ਨੇ, ਜਿਹਦੇ ਵਿੱਚ ਕੈਨੇਡਾ ਦੇ ਵਿੱਚ ਇੱਕ ਸੌ ਬਹੱਤਰ ਵਿਦਿਆਰਥੀਆਂ ਦੀਆਂ, ਭਾਰਤੀਆਂ ਦੀਆਂ ਜਾਨਾਂ ਗਈਆਂ ਨੇ, ਯੂ ਐਸ ਏ ਦੇ ਵਿੱਚ ਇੱਕ ਸੌ ਅੱਠ, ਯੂ ਕੇ ਦੇ ਵਿੱਚ ਅਠਵੰਜਾ, ਆਸਟ੍ਰੇਲੀਆ 'ਚ ਸਤਵੰਜਾ, ਰਸੀਆ ਦੇ ਵਿੱਚ ਸੈਂਤੀ, ਜਰਮਨੀ ਦੇ ਵਿੱਚ ਚੌਵੀ, ਪਾਕਿਸਤਾਨ ਦੇ ਵਿੱਚ ਇੱਕ ਭਾਰਤੀ ਵਿਦਿਆਰਥੀ ਦੀ ਜਾਨ ਗਈ ਹੈ, ਚੀਨ ਦੇ ਵਿੱਚ ਅੱਠ ਦੀਆਂ ਤੇ ਯੂਕਰੇਨ ਦੇ ਵਿੱਚ ਅਠਾਰਾਂ ਭਾਰਤੀਆਂ ਦੀਆਂ ਵਿਦਿਆਰਥੀਆਂ ਦੀਆਂ ਜਾਨਾਂ ਚਲੀਆਂ ਗਈਆਂ ਨੇ। ਕੁੱਲ ਮਿਲਾ ਕੇ ਵਿਦਿਆਰਥੀ ਵਿਦੇਸ਼ ਦਾ ਰੁਖ ਕਰਦੇ ਨੇ, ਪਰ ਉੱਥੇ ਜਿਹੜੇ ਇਹ ਹਾਦਸੇ ਵਾਪਰ ਜਾਂਦੇ ਨੇ, ਕਈ ਵਾਰ ਕੁਦਰਤੀ ਆਫਤਾਂ ਦੇ ਕਾਰਨ ਜਾਂ ਫਿਰ ਨੈਚੁਰਲ ਡੈਥ ਕਹਿ ਦਿੰਦੇ ਨੇ, ਉਹ ਜਿਹੜੀਆਂ ਵਿਦਿਆਰਥੀਆਂ ਦੀਆਂ ਹੋਈਆਂ ਨੇ, ਉਹ ਸਾਰੇ ਅੰਕੜੇ ਨੇ। ਇਸ ਤੋਂ ਇਲਾਵਾ ਉੱਨੀ ਵਿਦਿਆਰਥੀਆਂ ਦੀ ਜਾਨ ਲੜਾਈ ਜਾਂ ਫਿਰ ਜਿਹੜੇ ਹਮਲੇ ਹੁੰਦੇ ਨੇ ਉਹਨਾਂ ਦੇ ਕਾਰਨ ਗਈ ਹੈ, ਜਿਹਦੇ ਵਿੱਚ ਕੈਨੇਡਾ ਦੇ ਨੌਂ ਨੇ, ਅਮਰੀਕਾ ਦੇ ਵਿੱਚ ਛੇ, ਆਸਟ੍ਰੇਲੀਆ, ਯੂਕੇ, ਚਾਈਨਾ ਦੇ ਵਿੱਚ ਇੱਕ ਇੱਕ ਵਿਦਿਆਰਥੀ ਦੀ ਜਾਨ ਗਈ ਹੈ। ਕੁੱਲ ਮਿਲਾ ਕੇ ਵਿਦੇਸ਼ ਮੰਤਰਾਲੇ ਵੱਲੋਂ ਇਹ ਅੰਕੜੇ ਜਾਰੀ ਕੀਤੇ ਗਏ ਨੇ ਕਿ ਕੀ ਕੁਝ ਹੁਣ ਤੱਕ ਵਾਪਰ ਚੁੱਕਿਆ ਹੈ, ਕਿੰਨਾ ਕੁ ਸਮਾਂ ਵਿਦਿਆਰਥੀਆਂ ਨੂੰ ਉੱਥੇ ਗਿਆਂ ਨੂੰ ਹੋਇਆ ਸੀਗਾ। ਤੇ ਵੈਸੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ ਦਾ ਰੁਖ ਕਰਦੇ ਨੇ। ਇਹ ਅੰਕੜੇ ਉਹਦੇ ਤੇ ਆਧਾਰਿਤ ਹੋਣਗੇ ਕਿ ਕਿੰਨੇ ਰਜਿਸਟਰਡ ਵਿਦਿਆਰਥੀ ਨੇ ਜਿਹੜੇ ਸਹੀ ਤਰੀਕੇ ਦੇ ਨਾਲ ਵਿਦੇਸ਼ ਗਏ ਨੇ। ਪਰ ਇਸ ਤੋਂ ਇਲਾਵਾ ਜਿਹੜੇ ਇਲੀਗਲ ਤਰੀਕੇ ਦੇ ਨਾਲ ਜਾਂਦੇ ਨੇ ਉਹਨਾਂ ਦੇ ਕੁਝ ਅੰਕੜੇ ਨਹੀਂ ਹੁੰਦੇ, ਕਿਉਂਕਿ ਰਜਿਸਟਰਡ ਨਹੀਂ ਹੁੰਦੇ, ਕਿਤੇ ਵੀ ਕੋਈ ਪਾਸਪੋਰਟ ਅਪਲਾਈ ਨਹੀਂ ਕੀਤਾ ਹੁੰਦਾ, ਡੰਕੀ ਲਗਾ ਕੇ ਗਲਤ ਤਰੀਕੇ ਦੇ ਨਾਲ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ, ਦਰਿਆਵਾਂ ਨੂੰ ਪਾਰ ਕਰਦੇ ਹੋਏ ਉੱਥੋਂ ਤੱਕ ਪਹੁੰਚਦੇ ਨੇ। ਕਈ ਪਹੁੰਚਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਕਈ ਰਾਹ ਦੇ ਵਿੱਚ ਰਹਿ ਜਾਂਦੇ ਨੇ। ਪਰ ਜਿਹੜੇ ਵਿਦੇਸ਼ ਮੰਤਰਾਲੇ ਵੱਲੋਂ ਅੰਕੜੇ ਦਿੱਤੇ ਗਏ ਨੇ ਉਹ ਕਾਫੀ ਹੈਰਾਨੀਜਨਕ ਨੇ ਕਿ ਪੰਜ ਸਾਲਾਂ ਦੇ ਵਿੱਚ ਛੇ ਸੌ ਤੇਤੀ ਵਿਦਿਆਰਥੀ ਆਪਣੀਆਂ ਜਾਨਾਂ ਵੀ ਗਵਾ ਚੁੱਕੇ ਨੇ। ਤੇ ਦਾਅਵੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਨੇ। ਪੰਜਾਬ ਸਰਕਾਰ ਨੇ ਕਿਹਾ ਸੀਗਾ, ਮਾਨ ਸਰਕਾਰ ਨੇ, ਕਿ ਅਸੀਂ ਵਿਦਿਆਰਥੀਆਂ ਨੂੰ ਵਿਦੇਸ਼ ਜਾਣ ਹੀ ਨਹੀਂ ਦੇਣਾ, ਇੱਥੇ ਹੀ ਉਹਨਾਂ ਦੀ ਪੜ੍ਹਾਈ ਦਾ ਬੰਦੋਬਸਤ ਕਰਾਂਗੇ, ਇੱਥੇ ਹੀ ਉਹਨਾਂ ਨੂੰ ਰੋਜ਼ਗਾਰ ਦਿਆਂਗੇ ਤੇ ਕਹਿੰਦੇ ਵਿਦਿਆਰਥੀ ਵਾਪਸ ਪਰਤਣੇ ਸ਼ੁਰੂ ਹੋਣਗੇ। ਪਰ ਕੋਈ ਕਦ ਵਾਪਸ ਪਰਤਿਆ ਹੋਣਾ ਜਿਹਦੀ ਕੋਈ ਸਰਕਾਰੀ ਨੌਕਰੀ ਲੱਗੀ ਹੈ, ਨਹੀਂ ਤਾਂ ਕੋਈ ਵਿਦਿਆਰਥੀ ਵਿਦੇਸ਼ ਜਾਣ ਤੋਂ ਬਾਅਦ ਵਾਪਸ ਪਰਤਦਾ ਨਹੀਂ ਸੁਣਿਆ। ਹਾਲਾਂਕਿ ਆਪਣੇ ਮਾਤਾ-ਪਿਤਾ ਨੂੰ ਵੀ ਉੱਥੇ ਨਾਲ ਲਿਜਾਣ ਦੀ ਕੋਸ਼ਿਸ਼ ਕਰਦਾ ਹੈ ਤੇ ਉੱਥੇ ਹੀ ਸੈਟਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਾਰਤ ਸਰਕਾਰ ਵੱਲੋਂ ਵੀ ਵਿਦਿਆਰਥੀਆਂ ਨੂੰ ਇੱਥੇ ਰੋਜ਼ਗਾਰ ਦੇਣ ਦੀ ਗੱਲ ਕੀਤੀ ਜਾਂਦੀ ਹੈ, ਪਰ ਇਸ ਸਭ ਦੇ ਬਾਵਜੂਦ ਲਗਾਤਾਰ ਵਿਦਿਆਰਥੀ ਵਿਦੇਸ਼ਾਂ ਦਾ ਰੁਖ ਕਰਦੇ ਨੇ। ਰੋਜ਼ਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਵਿਦਿਆਰਥੀ ਵਿਦੇਸ਼ ਜਾਂਦੇ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਪਾਸਪੋਰਟ ਅਪਲਾਈ ਕੀਤੇ ਜਾਂਦੇ ਨੇ ਤਾਂ ਜੋ ਵਿਦੇਸ਼ ਦੇ ਵਿੱਚ ਜਾ ਕੇ ਸੈਟਲਮੈਂਟ ਕੀਤੀ ਜਾ ਸਕੇ। ਤੇ ਜਿਹੜੇ ਹਾਲਾਤ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਵੀ ਬਣੇ ਹੋਏ ਨੇ, ਬੇਰੋਜ਼ਗਾਰੀ ਹੈ, ਮਹਿੰਗਾਈ ਹੈ, ਤਾਂ ਉਹਨਾਂ ਹਾਲਾਤਾਂ ਤੋਂ ਵੀ ਵਿਦਿਆਰਥੀ ਘਬਰਾਉਂਦੇ ਹੋਏ ਨਜ਼ਰ ਨਹੀਂ ਆਉਂਦੇ। ਇਹ ਹੁੰਦਾ ਵੀ ਇੱਕ ਵਾਰ ਆਪਾਂ ਪਹੁੰਚ ਜਾਈਏ, ਆਪਣਾ ਬੰਦੋਬਸਤ ਉੱਥੇ ਜਾ ਕੇ ਖੁਦ ਕਰ ਲਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।